ਗੁਰਦਾਸਪੁਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਨਸ਼ਾ ਤਸਕਰੀ ਵਿੱਚ ਸ਼ਾਮਲ ਦੋ ਮੁਲਜ਼ਮਾਂ ਨੂੰ ਹੈਰੋਇਨ ਸਮੇਤ ਕੀਤਾ ਗ੍ਰਿਫਤਾਰ। ਪੁਲਿਸ ਮੁਤਾਬਕ ਇਹਨਾਂ ਗ੍ਰਿਫਤਾਰ ਮੁਲਜ਼ਮਾਂ ਦਾ ਬਾਰਡਰ ਸਮਗਲਿੰਗ ਦੇ ਵਿੱਚ ਵੀ ਹੱਥ ਹੋਣ ਦਾ ਰੋਲ ਆਇਆ ਸਾਹਮਣੇ। ਮੁਲਜ਼ਮਾਂ ਦਾ ਬਾਰਡਰ ਸਮਗਲਿੰਗ ਦੇ ਵਿੱਚ ਵੀ ਹੱਥ ਹੋਣ ਦਾ ਰੋਲ ਆਇਆ ਸਾਹਮਣੇ। ਗੁਰਦਾਸਪੁਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਹੈਰੋਇਨ ਸਮੇਤ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪੁਲਿਸ ਵੱਲੋਂ ਦੋਰਾਂਗਲਾ ਥਾਣਾ ਦੀ ਪੁਲਿਸ ਵੱਲੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਹੈਰੋਇਨ ਵੀ ਬਰਾਮਦ ਹੋਈ ਹੈ। ਉਹਨਾਂ ਦੱਸਿਆ ਕਿ ਫੜੇ ਗਏ ਮੁਲਜ਼ਮਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੇ ਵਿੱਚ ਡੀਜੀਪੀ ਸਾਹਿਬ ਦੀ ਹਦਾਇਤ ਦੇ ਅਨੁਸਾਰ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੱਲ ਸਾਡੇ ਸੀਆਈਏ ਇੰਚਾਰਜ ਔਰ ਐਸਐਚਓ ਦੋਰਾਂਗਲਾ, ਜਿਹੜੇ ਉਹਨਾਂ ਨੇ ਇੱਕ ਪੈਟਰੋਲਿੰਗ ਦੇ ਦੌਰਾਨ ਠਾਕਰਪੁਰ ਪਿੰਡ ਦੀ ਸਾਈਡ ਤੋਂ ਤਿੰਨ ਬੰਦੇ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦੀ ਸਰਚ ਦੇ ਦੌਰਾਨ ਉਹਨਾਂ ਨੂੰ 255 ਗ੍ਰਾਮ ਹੈਰੋਇਨ ਮਿਲੀ। ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ। ਪੁਲਿਸ ਉਹਦੇ ਵਿੱਚ ਪੁੱਛਗਿੱਛ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਮਹੀਨਾ ਪਹਿਲਾਂ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਮੰਗਾਈ ਸੀ, ਜਿਹਦੇ ਵਿੱਚ ਹੋਰ ਵੀ ਸਮਾਨ ਸੀਗਾ, ਜੋ 2 ਕਿਲੋ ਕੁਛ 155 ਗ੍ਰਾਮ ਹੈਰੋਇਨ ਔਰ ਦੋ ਪਿਸਟਲ ਜਿਹੜੇ ਆ ਉਹ, ਪਰ ਉਹ ਇਹਨਾਂ ਨੂੰ ਮੁੜ ਕੇ ਲੱਭੇ ਨਹੀਂ ਹੈਗੇ। ਉਸ ਸੰਬੰਧੀ ਪਹਿਲਾਂ ਹੀ ਪੁਲਿਸ ਦੀ ਕੋਲ ਇਨਫੋਰਮੇਸ਼ਨ ਸੀ। ਉਸ ਸੰਬੰਧੀ ਸਾਡੇ ਕੋਲ ਇੱਕ ਕੇਸ ਰਜਿਸਟਰ ਆ ਪਿਛਲੇ 14 ਤਰੀਕ ਦਾ, ਪਿਛਲੇ ਮਹੀਨੇ ਦਾ। ਉਹ ਪੁੱਛਗਿੱਛ ਦੌਰਾਨ ਇਹਨਾਂ ਨੇ ਇਹ ਕਿਹਾ ਕਿ ਉਹ ਵੀ ਮਾਲ ਅਸੀਂ ਮੰਗਾਇਆ ਸੀਗਾ। ਇਹਨਾਂ ਨੂੰ ਉਸ ਕੇਸ ਵਿੱਚ ਵੀ ਅਰੈਸਟ ਕੀਤਾ ਤੇ ਇਹਨਾਂ ਤੋਂ ਜਿਹੜੇ ਪਾਕਿਸਤਾਨ ਤੋਂ ਡਰੋਨ ਮੰਗਾਉਣ ਵਾਲੇ ਜਿਹੜੇ ਇਹਨਾਂ ਕੋਲ ਲਿੰਕ ਬਾਰੇ ਪੁੱਛਿਆ ਗਿਆ ਤਾਂ ਉਹ ਇਹਨਾਂ ਨੇ ਲਿੰਕ ਵੀ ਉਸ ਬਾਰੇ ਦੱਸਤਾ। ਜਿਹੜਾ ਲਿੰਕ ਵਾਲਾ ਜਿਹੜਾ ਬੰਦਾ ਆ, ਉਹ ਵੀ ਪੁਲਿਸ ਦੀ ਰਡਾਰ ਤੇ ਆ, ਉਹਨੂੰ ਵੀ ਬਹੁਤ ਜਲਦੀ ਰਿਮਾਂਡ ਤੇ ਲਿਆਂਦਾ ਜਾਊਗਾ। ਜਿਹੜਾ ਇਹਨਾਂ ਵਿੱਚੋਂ ਇੱਕ ਲੜਕਾ ਨਾਬਾਲਿਗ ਵੀ ਆ ਔਰ ਉਹ ਕਾਫੀ ਤੇਜ਼ ਤਰਾਰ ਹੈਗਾ, ਉਹ ਵੀ ਇਹ ਇੱਦਾਂ ਕਾਫੀ ਕੰਮ ਕਰ ਰਿਹਾ ਸੀਗਾ। ਤਾਂ ਇਸ ਕੇਸ ਵਿੱਚ ਪੁਲਿਸ ਨੂੰ ਹੁਣ ਤੱਕ 2 ਕਿਲੋ ਤੇ 255, 300 ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਇਨ ਔਰ ਦੋ ਪਿਸਟਲ ਬਰਾਮਦ ਹੋ ਚੁੱਕੇ ਆ। ਜਿਹੜੀ ਇਹਨਾਂ ਤੋਂ ਫਰਦਰ ਜਿਹੜੀ ਆ, ਜਿਹੜੀ ਪਿੱਛੇ ਇਹਨਾਂ ਨੇ ਜੋ ਜੋ ਕੀਤਾ ਵਾ, ਉਹਦੀ ਪੁਲਿਸ ਰਿਮਾਂਡ ਦੇ ਦੌਰਾਨ ਪੁੱਛਗਿੱਛ ਚੱਲ ਰਹੀ ਆ ਤੇ ਜਿਹ 'ਚੋਂ ਹੋਰ ਕਾਫੀ ਰਿਕਵਰੀ ਹੋਣ ਦੀ ਆਸ ਆ। ਇਸੇ ਤਰੀਕੇ ਨਾਲ ਪੁਲਿਸ ਨੇ ਜਿਹੜਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਪਿੱਛੇ ਹਸਪੀਟਲ ਤੇ ਕੋਈ ਕਾਫੀ ਸ਼ੀਸ਼ੇ ਸ਼ੂਸ਼ੇ ਤੋੜਤੇ ਸੀ ਹਸਪੀਟਲ ਦੇ ਇੱਕ ਪਾਰਟੀ ਨੇ ਜਾ ਕੇ। ਉਹਦੇ ਵਿੱਚ ਵੀ ਪੁਲਿਸ ਨੇ ਪੰਜ ਬੰਦੇ ਜਿਹੜੇ ਆ ਅਰੈਸਟ ਕਰ ਲਏ ਆ ਤੇ ਚਾਰ ਬੰਦੇ ਜਿਹੜੇ ਆ ਹੋਰ ਵੀ ਜਿਹੜੇ ਆ ਉਹ ਵੀ ਅੱਜ ਅਰੈਸਟ ਕਰ ਲਏ ਆ। ਤਾਂ ਇਸ ਤਰੀਕੇ ਨਾਲ, ਹਾਂਜੀ, ਉਸ ਸੰਬੰਧੀ ਜਿਹੜੇ 9 ਬੰਦੇ ਪੁਲਿਸ ਅਰੈਸਟ ਕੀਤੇ ਜਾ ਚੁੱਕੇ ਆ ਤੇ ਗੁਰਦਾਸਪੁਰ ਪੁਲਿਸ ਜਿਹੜੀ ਆ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਆ ਮੁਹਿੰਮ ਵਿੱਚ ਬਹੁਤ ਅੱਛੀ ਤਰੀਕੇ ਨਾਲ ਲੱਗੇ ਹੋਏ ਆ ਔਰ ਇਸ ਸੰਬੰਧੀ ਕਾਫੀ case register, daily case register ਕੀਤੇ ਜਾ ਰਹੇ।
ਟੋਟਲ 9 ਬੰਦੇ ਅਰੈਸਟ ਹੋ ਗਏ ਜੀ?
ਸਰ, ਇਹ ਕਿੰਨੇ ਚਿਰ ਤੋਂ ਪਾਕਿਸਤਾਨ ਦੇ ਸੰਪਰਕ ਦੇ ਵਿੱਚ ਸੀ, ਕੋਈ ਪਤਾ ਚੱਲਿਆ?
ਇਹ ਇਹਨਾਂ ਨੇ ਇਹ ਪਿਛਲੇ 1 ਮਹੀਨਾ ਪਹਿਲਾਂ ਇਹਨਾਂ ਦਾ ਲਿੰਕ ਉੱਥੇ ਹੋਇਆ ਸੀਗਾ, ਤਾਂ ਉਦੋਂ ਹੀ ਇਹਨਾਂ ਨੇ 2-3 ਦਿਨ ਜੋ ਸਮਾਨ ਮੰਗਾਇਆ ਸੀਗਾ ਜੋ ਇਹਨਾਂ ਦੀ ਪੁੱਛਗਿੱਛ 'ਚ ਆਇਆ।
ਇਹਨਾਂ ਦੇ ਪਿੰਡ ਦਾ ਬੰਦਾ ਜੇਲ੍ਹ ਚੋਂ ਲਿੰਕ ਕਰਾਇਆ ਸੀ?
ਹਾਂਜੀ,
ਬੰਦਾ ਜੇਲ੍ਹ 'ਚ ਹੀ ਪਿੰਡ ਦਾ ਉਹਨੂੰ ਲਿੰਕ ਕਰਾਇਆ ਸੀ?
ਜੇਲ੍ਹ 'ਚ ਕੋਈ ਹੈਗਾ ਜੀ?
ਹਾਂ, ਇਹਨਾਂ ਦਾ ਕੋਈ ਬੰਦਾ ਆ, ਇਹਨਾਂ ਦਾ ਕੋਈ ਇਹਨਾਂ ਦਾ ਲਿੰਕ ਆ, ਉਹ ਇਹਨਾਂ ਨੇ ਸਾਨੂੰ ਦੱਸਿਆ ਹੈਗਾ ਆ, ਉਹ ਅਸੀਂ ਉਹਨੂੰ ਕਨਫਰਮ ਕਰਦੇ ਪਏ ਆ ਔਰ ਉਹ ਬੰਦੇ ਦੀ ਜਲਦੀ ਅਰੈਸਟ ਹੋਣ ਦੇ ਆਸਾਰ ਆ।
ਜਿਹੜੀ ਕੰਸਾਈਨਮੈਂਟ ਮੰਗਵਾਉਂਦੇ ਸੀ, ਆਪਣੇ ਵਾਸਤੇ ਮੰਗਵਾਉਂਦੇ ਸੀ ਜਾਂ ਕਿਸੇ ਹੋਰ ਨੂੰ ਦਿੰਦੇ ਸੀ?
ਨਹੀਂ, ਉਹ ਇਹ ਅੱਗੇ ਸਪਲਾਈ ਦਿੰਦੇ ਸੀ।
ਆਉਂਦੀ ਡਰੋਨ ਥਰੂ ਹੀ ਇਹ ਪਹਿਲਾਂ ਬੈਠੇ ਹੁੰਦੇ ਸੀ ਜਗ੍ਹਾ?
ਡਰੋਨ ਥਰੂ ਆਉਂਦੀ ਸੀ।
ਲੋਕੇਸ਼ਨ ਪਹਿਲਾਂ ਕੋਈ ਟਰੇਸ ਹੁੰਦੀ ਸੀ ਇਹਨਾਂ ਦੀ?
ਲੋਕੇਸ਼ਨ ਇਹਨਾਂ ਦੀ ਪਹਿਲਾਂ ਸੈੱਟ ਹੁੰਦੀ ਸੀ, ਉਹ ਇਹਨਾਂ ਨੂੰ ਦੱਸਦੇ ਸੀ ਵੀ ਇੱਥੇ ਬੈਠੋ ਔਰ ਉੱਥੇ ਹੀ ਆਉਂਦੀ ਸੀ।
ਇਹ ਪਾਕਿਸਤਾਨ ਦੇ ਨਾਲ ਜਿਹੜਾ ਜੇ ਸੰਪਰਕ ਚ ਹੈਗੇ, ਕਿਸ ਤਰ੍ਹਾਂ WhatsApp ਰਾਹੀਂ ਗੱਲ ਕਰਦੇ ਸੀ, ਕਾਲਿੰਗ ਕਰਦੇ ਸੀ, ਕਿੱਦਾਂ?
ਨਹੀਂ, ਉਹ ਜਿਹੜਾ ਜਿਹੜਾ ਦੂਜਾ ਬੰਦਾ ਇਹਨਾਂ ਨੇ ਦੱਸਿਆ, ਉਹ ਲਿੰਕ ਵਿੱਚ ਹੈਗਾ ਉੱਥੇ।
ਕਿਹਦੇ ਨਾਲ ਹੈਗਾ ਮਸਲਾ ਕੋਈ?
ਕੀ ਉਹਦੇ ਵਾਸਤੇ ਕੰਮ ਕਰਦੇ?
ਹਾਂਜੀ, ਪਾਕਿਸਤਾਨ ਵਿੱਚ ਇੱਕ ਬੰਦੇ ਦਾ ਨਾਮ ਦੱਸਿਆ ਇਹਨੇ ਵੀ ਉਹ ਆਹ ਵਾ, ਪਰ ਉਹ ਪਾਕਿਸਤਾਨ ਦੇ ਨਾਮ ਹੋ ਸਕਦਾ ਝੂਠਾ ਵੀ ਹੋਵੇ, ਪਰ ਇੱਥੋਂ ਵਾਲੇ ਬੰਦੇ ਦਾ ਨਾਮ ਸਹੀ ਹੈ।
ਕਿਹਦੇ ਨਾਲ ਹੈਗਾ ਪਾਕਿਸਤਾਨ ਚ, ਕੌਣ ਕੋਈ ਤਸਕਰ? ਉਹ ਵੈਰੀਫਾਈ ਹੋ ਗਿਆ।
ਹਾਂ, ਉਹ ਵੈਰੀਫਾਈਡ ਹੈ।
ਪਰਿਵਾਰ ਇਹਨਾਂ ਦਾ ਪਰਿਵਾਰ ਇਹਨਾਂ ਦਾ ਕਹਿ ਰਿਹਾ ਕਿ ਸੁੱਤਿਆਂ ਨੂੰ ਘਰੋਂ ਚੁੱਕ ਕੇ ਲੈ ਗਏ ਤੇ ਕਹਿੰਦੇ ਕਿ ਪੁੱਛਗਿੱਛ ਵਾਸਤੇ ਖੜ ਰਹੇ ਤੇ ਬਾਅਦ ਚ ਕੇਸ ਪਾਤਾ, ਜੋ ਪਰਿਵਾਰ ਕਹਿ ਰਿਹਾ।
ਨਹੀਂ ਨਹੀਂ, ਉਹ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਬਿਲਕੁਲ ਪ੍ਰੋਪਰ ਤਰੀਕੇ ਨਾਲ ਚੱਲ ਰਹੀ ਹੈ।